ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਹਾਂ ਜੀ, ਬਹੁਤ ਵਧੀਆ। ਤੇ ਅੱਜ ਦੀ ਵੀਡੀਓ ਦੇ ਵਿੱਚ ਜੀ ਆਪਾਂ ਇੱਕ ਬਹੁਤ ਵਧੀਆ pack ਬਣਾ ਕੇ ਜਿਹੜਾ ਤਿਆਰ ਕਰਾਂਗੇ, ਜਿਹੜਾ ਕਿ ਤੁਹਾਡੇ ਚਿਹਰੇ ਦੀ ਸਾਰੀ ਟੈਨਿੰਗ ਨੂੰ ਰਿਮੂਵ ਕਰੇਗਾ ਤੇ ਤੁਹਾਨੂੰ ਮਤਲਬ ਸਾਫ਼ ਸੁਥਰੀ ਤੇ ਚਮਕਦਾਰ ਜਿਹੜੀ ਸਕਿਨ ਆ ਮਤਲਬ ਮਿਲੂਗੀ। ਠੀਕ ਹੈ ਜੀ, ਬਹੁਤ ਹੀ ਜ਼ਿਆਦਾ ਵਧੀਆ ਇਫੈਕਟਿਵ pack ਆ ਜੀ। ਆਪਾਂ ਰੈਡੀ ਕਰਦੇ ਹਾਂ ਤੇ ਨਾਲ ਨਾਲ ਤੁਹਾਨੂੰ ਵੀ ਦੱਸ ਦਾਂਗੇ ਆਪਾਂ ਕੀ ਕੀ ਵਿੱਚ ਇਸਤੇਮਾਲ ਕਰਨਾ ਤੇ ਕਿੰਨੇ ਟਾਈਮ ਦੇ ਲਈ pack ਨੂੰ ਲਾਉਣਾ ਹੈ। ਠੀਕ ਹੈ ਜੀ, ਤੇ ਚਲੋ ਜੀ ਆਪਾਂ ਫਿਰ ਸ਼ੁਰੂ ਕਰਦੇ ਹਾਂ pack ਬਣਾਉਣਾ। ਤੇ ਵੀਡੀਓ ਨੂੰ ਪੂਰਾ ਜ਼ਰੂਰ ਵੇਖਿਆ ਕਰੋ ਜੀ ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਜਿਹੜੀ ਮੇਰੇ ਆਉਣ ਵਾਲੀ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਜਿਹੜੇ ਨੇ ਮਿਲ ਜਾਇਆ ਕਰਨ। ਤੇ ਚਲੋ ਜੀ, pack ਬਣਾਉਣ ਦੇ ਲਈ ਜੀ ਆਪਾਂ ਪਹਿਲਾਂ ਲੈ ਲਿਆ ਹੈਗਾ ਤੇ ਬਾਉਲ ਲੈ ਲਿਆ, ਖਾਲੀ ਬਾਉਲ। ਤੇ ਠੀਕ ਹੈ ਜੀ, ਇਹਦੇ ਵਿੱਚ ਮੈਂ ਪਾਉਂਗੀ ਜੀ ਕੌਫੀ। ਕੌਫੀ ਦਾ ਮੈਂ ਇੱਕ ਜਿਹੜਾ ਸੈਸ਼ੇ ਉਹ ਲੈ ਲਿਆ ਵਾ। ਠੀਕ ਹੈ ਜੀ, ਜੇਕਰ ਤੁਹਾਡੇ ਕੋਲ ਦੂਸਰੀ ਕੌਫੀ ਆ ਮਤਲਬ ਡੱਬੀ ਵਾਲੀ, ਤਾਂ ਤੁਸੀਂ ਉਹਦਾ ਇੱਕ ਚਮਚ ਲੈ ਸਕਦੇ ਹੋ, ਇੱਕ ਚਮਚ ਤੁਸੀਂ ਲੈ ਸਕਦੇ ਹੋ। ਠੀਕ ਹੈ ਜੀ, ਮੈਂ ਇੱਕ ਸੈਸ਼ੇ ਲੈ ਲਾਂਗੀ ਪੂਰੇ ਫੇਸ ਦੇ ਲਈ, ਮਤਲਬ ਇੰਨਾ ਕੀ ਸਫੀਸ਼ੀਐਂਟ ਹੈ ਇੰਨਾ ਹੀ ਜੀ ਆਪਣੇ ਇੱਕ ਫੇਸ ਦੇ ਲਈ, ਪੂਰੇ ਫੇਸ ਦੇ ਲਈ। ਅਗਰ ਤੁਸੀਂ ਦੋ ਜਣਿਆਂ ਲਈ ਬਣਾਉਣਾ ਤਾਂ ਤੁਸੀਂ ਵੱਧ ਪਾ ਸਕਦੇ ਹੋ। ਤੇ ਇੱਕ ਚਮਚ ਆਪਾਂ ਲੈ ਲਿਆ, ਸੌਰੀ ਇੱਕ ਪਾਊਚ ਆਪਾਂ ਲੈ ਲਿਆ ਵਾ ਕੌਫੀ ਦਾ। ਠੀਕ ਹੈ ਜੀ, ਤੇ ਇਹਦੇ ਵਿੱਚ ਆਪਾਂ ਐਡ ਕਰਾਂਗੇ ਜੀ ਐਲੋਵੇਰਾ ਜੈਲ, ਪਤੰਜਲੀ ਦੀ ਮੇਰੇ ਕੋਲ ਹੈਗੀ ਆ, ਥੋੜ੍ਹੀ ਜਿਹੀ ਰਹਿ ਗਈ ਆ, ਵੈਸੇ ਤਾਂ ਖਤਮ ਹੀ ਹੋ ਚੁੱਕੀ ਆ ਆਲਮੋਸਟ, ਇੱਕ ਚਮਚ ਸ਼ਾਇਦ ਨਿਕਲ ਆਵੇ। ਤੇ ਇਹ ਜੀ ਅੱਧਾ ਕੁ ਚਮਚ ਜਿਹੜੀ ਆਪਣੀ ਨਿਕਲ ਆਈ ਹੈਗੀ ਐਲੋਵੇਰਾ ਜੈਲ। ਤੇ ਇਸ ਤੋਂ ਇਲਾਵਾ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ, ਉਂਗਲੀ ਨਾਲ ਕੱਢ ਲੈਂਦੇ ਆਪਾਂ ਪਹਿਲਾਂ। ਠੀਕ ਹੈ ਜੀ, ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਨਾ ਹੈਗਾ ਵਾ ਸ਼ਹਿਦ। ਠੀਕ ਹੈ ਜੀ, ਸ਼ਹਿਦ ਜਿਹੜਾ ਹੈਗਾ ਸਾਡੀ ਸਕਿਨ ਨੂੰ ਜਿਹੜਾ ਵਾ ਹਾਈਡਰੇਟ ਕਰਦਾ ਵਾ। ਠੀਕ ਹੈ, ਬਹੁਤ ਵਧੀਆ ਹੁੰਦਾ ਸਕਿਨ ਦੇ ਲਈ ਜਿਹੜਾ ਸ਼ਹਿਦ ਆ। ਤੇ ਐਲੋਵੇਰਾ ਜੈਲ ਵੀ ਬਹੁਤ ਵਧੀਆ ਹੁੰਦੀ ਆ। ਠੀਕ ਹੈ ਜੀ, ਉਹ ਵੀ ਸਾਡੀ ਸਕਿਨ ਨੂੰ ਜਿਹੜੀ ਆ ਮੋਇਸਟ ਕਰਦੀ ਆ, ਹਾਈਡਰੇਟ ਕਰਦੀ ਹੈ ਤੇ Pigmentation ਨੂੰ ਵੀ ਦੂਰ ਕਰਦੀ ਆ ਤੇ ਛਾਈਆਂ ਨੂੰ ਵੀ ਦੂਰ ਕਰਦੀ ਹੈ ਜੀ। ਠੀਕ ਹੈ ਜੀ, ਤੇ ਕੌਫੀ ਵੀ ਇਸੇ ਤਰ੍ਹਾਂ ਹੀ ਸਾਡੀ ਜਿਹੜੀ Pigmentation ਆ ਉਹਨੂੰ ਲਾਈਟ ਕਰਦੀ ਹੈ ਜੀ। ਠੀਕ ਹੈ ਜੀ, ਬਹੁਤ ਵਧੀਆ ਹੁੰਦੀ ਹੈ ਸਕਿਨ ਦੇ ਲਈ ਜਿਹੜੀ ਕੌਫੀ ਹੈ। ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਤੇ ਹੁਣ ਜੀ ਆਪਾਂ ਇਹਦੇ ਵਿੱਚ ਐਡ ਕਰਾਂਗੇ ਬੇਸਨ ਇੱਕ ਚਮਚ ਦੇ ਕਰੀਬ। ਤੇ ਇਹ ਜੀ ਆਪਾਂ ਬੇਸਨ ਲੈ ਲਿਆ। ਠੀਕ ਹੈ ਜੀ, ਇਹ ਵੀ ਐਡ ਕਰ ਦਾਂਗੇ ਵਿੱਚ ਆਪਾਂ।
ਤੇ ਮਿਕਸ ਕਰ ਲਾਂਗੇ, ਪੇਸਟ ਬਣਾ ਲਾਂਗੇ ਆਪਾਂ, ਠੀਕ ਹੈ ਜੀ। ਤੇ ਬੇਸਨ ਵੀ ਤੁਹਾਨੂੰ ਪਤਾ ਆਪਣੀ ਸਕਿਨ ਦੇ ਲਈ ਬਹੁਤ ਹੀ ਜ਼ਿਆਦਾ ਵਧੀਆ ਵਾ, ਰੰਗ ਨੂੰ ਨਿਖਾਰਨ ਦੇ ਵਿੱਚ ਬਹੁਤ ਹੈਲਪ ਕਰਦਾ, ਠੀਕ ਹੈ ਜੀ। ਗਰਮੀਆਂ ਦੇ ਵਿੱਚ ਤੁਸੀਂ ਇਹ pack ਜ਼ਰੂਰ ਲਗਾਓ, ਬਹੁਤ ਹੀ ਵਧੀਆ ਜਿਹੜਾ ਤੁਹਾਨੂੰ ਰਿਜ਼ਲਟ ਮਿਲਣਗੇ, ਠੀਕ ਹੈ ਜੀ। ਟੈਨਿੰਗ ਨੂੰ ਵੀ ਦੂਰ ਕਰੇਗਾ, ਛਾਈਆਂ ਤੇ ਛਾਈਆਂ ਵਗੈਰਾ ਜਿਹੜੀਆਂ ਨੇ ਤੁਹਾਡੇ ਹਲਕੀਆਂ ਫੁਲਕੀਆਂ, ਉਹਨਾਂ ਨੂੰ ਵੀ ਦੂਰ ਕਰੇਗਾ। ਤੇ ਲਓ ਜੀ, ਆਪਣਾ ਜਿਹੜਾ ਵਾ ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ, ਜਿਹੜਾ ਵਾ pack ਆ ਉਹ ਰੈਡੀ ਹੋ ਗਿਆ, ਠੀਕ ਹੈ ਜੀ। ਤੇ ਹੁਣ ਆਪਾਂ ਇਸ ਨੂੰ ਅਪਲਾਈ ਕਿਸ ਤਰ੍ਹਾਂ ਕਰਨਾ ਵਾ, ਠੀਕ ਹੈ ਜੀ। ਆਪਾਂ ਫੇਸ ਨੂੰ ਕਰ ਲੈਣਾ ਜੀ ਸਾਫ਼, ਠੀਕ ਹੈ ਜੀ। ਫੇਸ ਮੇਰਾ ਸਾਫ਼ ਹੈ, ਪਰ ਫਿਰ ਵੀ ਮੈਂ ਇੱਕ ਵਾਰੀ ਸਾਫ਼ ਕਰ ਲੈਂਦੀ ਹਾਂ। ਇਹ ਮੇਰੇ ਕੋਲ ਟਾਵਲ ਹੈ ਛੋਟਾ ਜਿਹਾ, ਤੇ ਇਹਨੂੰ ਮੈਂ ਪਾਣੀ 'ਚ ਡਿਪ ਕਰਕੇ, ਠੀਕ ਹੈ ਜੀ, ਪੂਰੇ ਫੇਸ ਨੂੰ ਇੱਕ ਵਾਰੀ ਮੈਂ ਸਾਫ਼ ਕਰ ਲਾਂਗੀ ਤੁਹਾਡੇ ਸਾਹਮਣੇ। ਤੇ ਲਓ ਜੀ, ਸਾਫ਼ ਕਰ ਲਿਆ ਫੇਸ ਨੂੰ। ਤੇ ਹੁਣ ਜੀ ਆਪਾਂ ਇਸ ਨੂੰ ਅਪਲਾਈ ਕਰ ਲਾਂਗੇ। ਮੈਂ ਹੱਥ ਦੇ ਨਾਲ ਹੀ ਅਪਲਾਈ ਕਰ ਲਾਂਗੀ, ਠੀਕ ਹੈ ਜੀ। ਇਸ ਨੂੰ ਆਪਾਂ ਇਸ ਤਰ੍ਹਾਂ, ਤੁਸੀਂ ਬਰੱਸ਼ ਦੇ ਨਾਲ ਵੀ ਕਰ ਸਕਦੇ ਹੋ ਅਪਲਾਈ। ਇਸ ਤਰ੍ਹਾਂ ਆਪਾਂ ਲਗਾ ਲਾਂਗੇ ਪੂਰੇ ਫੇਸ ਤੇ, ਠੀਕ ਹੈ ਜੀ। ਪੂਰੇ ਫੇਸ ਤੇ ਇਸ ਨੂੰ ਅਪਲਾਈ ਕਰ ਸਕਦੇ ਹਾਂ ਆਪਾਂ ਇਸ ਤਰ੍ਹਾਂ। ਇਸ ਤਰ੍ਹਾਂ ਅੱਖਾਂ ਦੇ ਕੋਲ ਵੀ ਤੁਸੀਂ ਅਪਲਾਈ ਕਰ ਸਕਦੇ ਹੋ ਜਿਨ੍ਹਾਂ ਦੇ ਡਾਰਕ ਸਰਕਲ ਨੇ। ਇਸ ਤਰ੍ਹਾਂ ਬਹੁਤ ਵਧੀਆ ਰਿਜ਼ਲਟ ਆਉਂਦੇ ਨੇ, ਜ਼ਰੂਰ ਤੁਸੀਂ ਟਰਾਈ ਕਰਕੇ ਵੇਖਿਓ, ਠੀਕ ਹੈ ਜੀ। ਆਪਾਂ ਪੂਰੇ ਫੇਸ ਤੇ ਇਸ ਨੂੰ ਅਪਲਾਈ ਕਰ ਲਾਂਗੇ, ਠੀਕ ਹੈ ਜੀ। ਤੇ ਇਸ ਨੂੰ ਅਪਲਾਈ ਕਰਨ ਤੋਂ ਬਾਅਦ ਆਪਾਂ ਇਸ ਨੂੰ, ਠੀਕ ਹੈ ਜੀ, ਘੱਟ ਤੋਂ ਘੱਟ 15 ਮਿੰਟ ਰੱਖਾਂਗੇ ਆਪਣੇ ਫੇਸ ਤੇ, ਵੱਧ ਤੋਂ ਵੱਧ ਤੁਸੀਂ ਇਸ ਨੂੰ 25 ਮਿੰਟ ਰੱਖ ਸਕਦੇ ਹੋ, ਠੀਕ ਹੈ ਜੀ। ਗਰਦਨ ਤੇ ਵੀ ਲਗਾ ਸਕਦੇ ਹੋ ਤੁਸੀਂ, ਹੱਥਾਂ ਪੈਰਾਂ ਤੇ, ਜਿੱਥੇ ਵੀ ਤੁਹਾਨੂੰ ਲੱਗਦਾ ਕਿ ਡਾਰਕਨੈਸ ਹੈਗੀ ਹੈ, ਤੁਸੀਂ ਉੱਥੇ ਅਪਲਾਈ ਕਰ ਸਕਦੇ ਹੋ ਇਸ pack ਨੂੰ। ਤੇ ਲਓ ਜੀ, ਆਪਾਂ ਸਾਰਾ pack ਜਿਹੜਾ ਅਪਲਾਈ ਕਰ ਲਿਆ ਵਾ, ਠੀਕ ਹੈ ਜੀ। ਚੰਗੀ ਤਰ੍ਹਾਂ ਜਿਹੜਾ ਬਚਿਆ ਖੁਚਿਆ ਹੈਗਾ ਉਸ ਨੂੰ ਵੀ ਮੈਂ ਇਸ ਤਰ੍ਹਾਂ ਅਪਲਾਈ ਕਰ ਲਾਂਗੀ ਪੂਰੇ ਫੇਸ ਤੇ। ਤੇ ਲਓ ਜੀ, ਆਪਾਂ ਇਸ ਨੂੰ ਅਪਲਾਈ ਕਰ ਲਿਆ ਵਾ। ਤੇ ਹੁਣ ਜੀ ਆਪਾਂ ਤੁਹਾਨੂੰ ਮਿਲਦੇ ਹਾਂ
15 ਮਿੰਟ ਬਾਅਦ, ਠੀਕ ਹੈ ਜੀ। ਮੈਂ ਇਸ pack ਨੂੰ 15 ਮਿੰਟ ਲਈ ਆਪਣੇ ਫੇਸ ਤੇ ਲੱਗਾ ਰਹਿਣ ਦੇਵਾਂਗੀ, ਠੀਕ ਹੈ ਜੀ। ਤੇ ਚਲੋ ਜੀ, ਆਪਾਂ ਤੁਹਾਨੂੰ ਮਿਲਦੇ ਹਾਂ 15 ਮਿੰਟ ਬਾਅਦ। ਤੇ ਲਓ ਜੀ, 15 ਮਿੰਟ ਹੋ ਚੁੱਕੇ ਨੇ।
ਤੇ ਹੁਣ ਆਪਾਂ ਇਸ ਨੂੰ ਸਾਫ਼ ਕਰਾਂਗੇ। ਮੈਂ ਪਾਣੀ ਲੈ ਲੈਂਦੀ ਹਾਂ, ਦੇਖ ਸਕਦੇ ਹੋ ਤੁਸੀਂ, ਇੱਥੇ ਹੀ ਮੈਂ ਸਾਫ਼ ਕਰ ਲਾਂਗੀ ਤੁਹਾਡੇ ਸਾਹਮਣੇ।
ਲਓ ਜੀ, ਤੁਸੀਂ ਰਿਜ਼ਲਟ ਜਿਹੜਾ ਵਾ ਵੇਖ ਸਕਦੇ ਹੋ ਆਪਣੇ ਆਪ। ਠੀਕ ਹੈ ਜੀ, ਇੱਕਦਮ ਸਾਫ਼ ਜਿਹੜੀ ਸਕਿਨ ਆ ਆਪਾਂ ਨੂੰ ਦੇਖ ਸਕਦੇ ਹੋ ਮਿਲ ਗਈ ਆ, ਸਾਫ਼ ਹੋ ਗਈ ਇੱਕਦਮ। ਬਹੁਤ ਹੀ ਜ਼ਿਆਦਾ ਇਫੈਕਟਿਵ ਜਿਹੜਾ pack ਆ। ਠੀਕ ਹੈ ਜੀ, ਚੰਗੀ ਤਰ੍ਹਾਂ ਸਾਫ਼ ਕਰ ਲੈਂਦੇ ਹਾਂ ਆਪਾਂ। ਤੇ ਤੁਸੀਂ ਇਸ pack ਨੂੰ ਜਿਹੜਾ ਵਾ ਇੱਕ ਦਿਨ ਛੱਡ ਕੇ ਵੀ ਲਗਾ ਸਕਦੇ ਹੋ ਤੇ ਡੇਲੀ ਵੀ ਲਗਾ ਸਕਦੇ ਹੋ। ਠੀਕ ਹੈ ਜੀ, ਜਿੱਦਾਂ ਤੁਹਾਨੂੰ ਠੀਕ ਲੱਗਦਾ। ਤੇ ਲਓ ਜੀ, ਆਪਾਂ ਤੁਹਾਨੂੰ ਕੋਲੋਂ ਕੈਮਰਾ ਕਰਕੇ ਵਿਖਾ ਦਿੰਦੇ ਹਾਂ। ਸਕਿਨ ਜਿਹੜੀ ਹੈ ਕਾਫੀ ਸਾਫ਼ ਹੋ ਗਈ ਹੈ ਪਹਿਲਾਂ ਨਾਲੋਂ। ਠੀਕ ਹੈ ਜੀ, ਤੇ ਇੱਕ ਵਾਰ ਮੈਂ ਸਾਫ਼ ਪਾਣੀ ਦੇ ਨਾਲ ਵੀ ਧੋ ਆਉਂਦੀ ਹਾਂ। ਠੀਕ ਹੈ ਜੀ, ਆਪਾਂ ਸੋਪ ਜਾਂ ਫੇਸ ਵਾਸ਼ ਨਹੀਂ ਲਾਉਣਾ ਹੈਗਾ, ਆਪਾਂ ਸਿੰਪਲ ਪਾਣੀ ਦੇ ਨਾਲ ਧੋਣਾ ਹੈ। ਠੀਕ ਹੈ ਜੀ, ਤੇ ਮੈਂ ਇੱਕ ਵਾਰ ਧੋਇਆ ਵਾ, ਵੈਸੇ ਤਾਂ ਸਾਫ਼ ਹੋ ਗਿਆ ਪੂਰੀ ਤਰ੍ਹਾਂ ਫੇਸ ਆਪਣਾ, ਪਰ ਫਿਰ ਵੀ ਮੈਂ ਸਾਫ਼ ਪਾਣੀ ਦੇ ਨਾਲ ਇੱਕ ਵਾਰ ਵਾਸ਼ ਕਰ ਲੈਂਦੀ ਹਾਂ। ਠੀਕ ਹੈ ਜੀ, ਤੇ ਹਾਂਜੀ ਜੀ, ਆਪਾਂ ਫੇਸ ਨੂੰ ਜਿਹੜਾ ਵਾ ਵਾਸ਼ ਕਰ ਲਿਆ ਇੱਕ ਵਾਰੀ ਸਿੰਪਲ ਪਾਣੀ ਦੇ ਨਾਲ। ਤੇ ਹੁਣ ਆਪਾਂ ਆਪਣੇ ਫੇਸ ਤੇ ਲਗਾਵਾਂਗੇ ਜੀ। ਠੀਕ ਹੈ, ਕੋਈ ਵੀ ਮੋਇਸਚਰਾਈਜ਼ਰ ਲਗਾ ਸਕਦੇ ਹੋ ਤੁਸੀਂ ਜਾਂ ਫਿਰ ਐਲੋਵੇਰਾ ਜੈਲ ਲਗਾ ਸਕਦੇ ਹੋ। ਠੀਕ ਹੈ ਜੀ, ਮੈਂ ਇੱਥੇ ਐਲੋਵੇਰਾ ਜੈਲ ਹੀ ਲਗਾ ਲਾਂਗੀ। ਠੀਕ ਹੈ ਜੀ, ਇਹ ਦੇਖ ਸਕਦੇ ਹੋ ਇੰਨੀ ਕੁ ਆਪਾਂ ਅਮਾਉਂਟ ਲੈ ਲਈ ਆ। ਇਸ ਨੂੰ ਆਪਾਂ ਪੂਰੇ ਫੇਸ ਤੇ ਇਸ ਤਰ੍ਹਾਂ ਮਸਾਜ ਕਰਕੇ ਲਗਾ ਲਾਂਗੇ। ਤੇ ਲਓ ਜੀ, ਤੁਸੀਂ ਦੇਖ ਸਕਦੇ ਹੋ ਆਪਣੀ ਸਕਿਨ 'ਚ ਕਿੰਨਾ ਫਰਕ ਪੈ ਗਿਆ। ਠੀਕ ਹੈ ਜੀ, ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ ਇਸ pack ਨੂੰ ਤੇ ਰਿਜ਼ਲਟ ਜ਼ਰੂਰ ਸ਼ੇਅਰ ਕਰਿਓ। ਠੀਕ ਹੈ ਜੀ, ਤੇ ਵੀਡੀਓ ਨੂੰ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਜੀ ਬਾਏ ਬਾਏ, thank you.